ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, MalkitMohar vlog ਵਿੱਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਕਿਰਪਾ ਕਰਨ ਤੁਸੀਂ ਸਾਰੇ ਠੀਕ ਹੀ ਹੋਵੋਗੇ। ਇੱਧਰ ਆਪਾਂ ਕੇਲਿਆਂ ਦੇ ਬੂਟੇ ਲਗਾਏ ਸੀ, ਇਹਨਾਂ ਨੂੰ ਕਿਵੇਂ ਪਕਾਈਏ। ਇਹ ਕੇਲੇ ਤਕਰੀਬਨ ਦੋ ਸਾਲ ਦਾ ਬੂਟਾ ਹੋ ਗਿਆ ਹੈ ਅਤੇ ਤੀਸਰੀ ਵਾਰੀ ਇਹਦੇ ਤੋਂ ਕੇਲੇ ਲੱਥ ਗਏ ਨੇ ਅਤੇ ਬਹੁਤ ਹੀ ਵਧੀਆ ਫਲ ਆ, ਸਾਨੂੰ ਹਰ ਇੱਕ ਨੂੰ ਲਗਾਉਣਾ ਚਾਹੀਦਾ ਆ। ਅਤੇ ਇੱਕ ਦੇ ਉੱਤੇ ਸੱਤ ਛੇ ਤੋਂ ਸੱਤ ਦਰਜਨਾਂ ਮਤਲਬ ਇੱਕ ਟਹਿਣੀ ਦੇ ਨਾਲ ਲੱਗ ਜਾਂਦੀਆਂ ਨੇ ਅਤੇ ਇਹ ਬਹੁਤ ਹੀ ਵਧੀਆ ਨੇ। ਅਤੇ ਇਹ ਇਹਨਾਂ ਦਾ ਪਤਾ ਲੱਗ ਜਾਂਦਾ ਰੰਗ ਤੋਂ ਥੋੜ੍ਹਾ ਜਿਹਾ, ਇਹਨਾਂ ਨੂੰ ਲਾਹ ਕੇ ਅਤੇ ਫਿਰ ਦਵਾਈ ਲਗਾਉਣੀ ਪੈਂਦੀ ਆ ਪਕਾਉਣ ਵਾਸਤੇ। ਅਤੇ ਇੱਧਰ ਆਪਾਂ ਉੱਚੇ ਬਹੁਤ ਸੀ, ਥੱਲੇ ਕੁਰਸੀ ਦੀ ਮਦਦ ਦੇ ਨਾਲ ਇਹਨਾਂ ਨੂੰ ਆਪਾਂ ਉੱਤੋਂ ਕੱਟਿਆ ਆ ਅਤੇ ਕੱਟ ਕੇ ਅਤੇ ਇਹਨਾਂ ਨੂੰ ਫਿਰ ਆਪਾਂ ਸਾਰਿਆਂ ਨੂੰ ਇਹਨੂੰ ਘਰ ਲੈ ਕੇ ਜਾਵਾਂਗੇ। ਅਤੇ ਇਹ ਬਹੁਤ ਹੀ ਮਤਲਬ ਵੀ ਵਧੀਆ ਚੀਜ਼ ਆ ਫਲ, ਕੇਲੇ ਘਰ ਦੇ ਤਿਆਰ ਹੋਏ ਨੇ। ਇਹ ਤਾਂ ਇੱਕ ਬੂਟਾ ਹੀ ਅਸੀਂ ਲਗਾਇਆ ਸੀ ਇਹਦਾ ਅਤੇ ਇਹਦੇ ਉੱਤੋਂ ਮਤਲਬ ਵੀ ਕਾਫੀ ਕੇਲੇ ਜਿਹੜੇ ਨੇ ਉਹ ਲੱਗਣੇ ਸ਼ੁਰੂ ਹੋ ਗਏ ਅਤੇ ਬਹੁਤ ਹੀ ਵਧੀਆ ਫਲ ਹੈ। ਤੁਹਾਨੂੰ ਪਤਾ ਹੈ ਬਾਜ਼ਾਰ ਦੇ ਵਿੱਚ ਵੀ ਹੁਣ ਇਹਦਾ ਆਮ ਰੇਟ ਪੰਜਾਹ ਰੁਪਈਏ ਕਿੱਲੋ ਚੱਲਣ ਡਿਆ ਆ ਅਤੇ ਇੱਕ ਗੁੱਛੇ ਦੇ ਨਾਲ ਘੱਟੋ ਘੱਟ ਦਸ ਕਿੱਲੋ ਕੇਲੇ ਹੋਣੇ ਨੇ। ਅਤੇ ਇਹ ਤਾਂ ਮਤਲਬ ਗਰਮੀ ਦੇ ਵਿੱਚ ਵੀ ਅਸੀਂ ਉਦੋਂ ਲਾਏ ਸੀ ਅਤੇ ਹੁਣ ਵੀ। ਅਤੇ ਇੱਧਰ ਇਹਨਾਂ ਨੂੰ ਮੈਂ ਕੱਟ ਕੇ ਅਤੇ ਫਿਰ ਇੱਕ ਗੱਤੇ ਦਾ ਡੱਬਾ ਲਿਆ, ਉਹਦੇ ਵਿੱਚ ਅਖਬਾਰ ਰੱਖੀ ਅਤੇ ਉਹਦੇ ਵਿੱਚ ਫਿਰ ਛੋਟੇ ਛੋਟੇ ਮਤਲਬ ਪੀਸ ਕਰਕੇ ਵੀ ਡੱਬੇ ਦੇ ਵਿੱਚ ਪੂਰੇ ਆ ਜਾਣ ਅਤੇ ਇਹਨਾਂ ਨੂੰ ਸੈੱਟ ਕਰਕੇ ਵਿੱਚ ਲਗਾ ਕੇ ਅਤੇ ਇਹਨਾਂ ਨੂੰ ਤਕਰੀਬਨ ਤਿੰਨ ਕੁ ਦਿਨ ਵਾਸਤੇ ਰੱਖ ਦੇਣਾ ਚਾਹੀਦਾ ਹੈ। ਅਤੇ ਮਤਲਬ ਜਿਹੜੇ ਪੂਰੇ ਆ ਜਾਣ ਉਹਨਾਂ ਨੂੰ ਕੱਟ ਲਓ ਅਤੇ ਕੱਟ ਕੇ ਤਿੰਨ ਕੁ ਦਿਨ ਵਾਸਤੇ ਮਤਲਬ ਇਹਦੇ ਵਿੱਚ ਰੱਖ ਲਓ ਡੱਬੇ ਦੇ ਅਤੇ ਇਹਨੂੰ ਚੰਗੀ ਤਰ੍ਹਾਂ ਮਤਲਬ ਵੀ ਪੈਕ ਕਰਨਾ ਆ, ਹਵਾ ਵੀ ਨਾ ਲੱਗੇ। ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਅਤੇ ਡੈਡੀ ਹੁਣੀ ਉਦੋਂ ਮਤਲਬ ਪਕਾਉਂਦੇ ਹੁੰਦੇ ਸੀ ਇਹਨਾਂ ਨੂੰ ਅਤੇ ਅਸੀਂ ਵੇਖਦੇ ਰਹੇ ਹਾਂ। ਇਹ ਦਵਾਈ ਮਿਲ ਜਾਂਦੀ ਪੰਸਾਰੀ ਕੋਲੋਂ ਆਮ ਹੀ, ਇਹ ਛੋਟੀ ਜਿਹੀ ਇਹ ਵਿੱਚ ਆਪਾਂ ਰੱਖ ਦੇਣੀ ਹੈ ਅਤੇ ਕੇਲਿਆਂ ਦੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ ਆ। ਬਾਕੀ ਕੇਲੇ ਉੱਪਰ ਵੀ ਇਹਦੇ ਪਾ ਦੇਣੇ ਨੇ ਵੀ ਜਿਹੜੀ ਹਵਾ ਨਾ ਇਹਨੂੰ ਲੱਗੇ ਅਤੇ ਇਹਨੂੰ ਆਪਾਂ ਕਵਰ ਕਰਕੇ ਰੱਖ ਦੇਣਾ ਆ। ਅਤੇ ਅਸੀਂ ਛੋਟੇ ਛੋਟੇ ਜਦੋਂ ਹੁੰਦੇ ਸੀ, ਡੈਡੀ ਹੁਣੀ ਉਦੋਂ ਮਤਲਬ ਤੂੜੇ ਦੇ ਵਿੱਚ ਪਾ ਕੇ ਅਤੇ ਤੂੜੀ ਦੇ ਵਿੱਚ ਦੱਬ ਦੇਣਾ ਅਤੇ ਬੱਚਿਆਂ ਦਾ ਕੰਮ ਹੁੰਦਾ ਆ ਉਹਨੂੰ ਘੜੀ ਕੁ ਮੁੜੀ ਵੇਖ ਕੇ ਆਉਣਾ, ਪਹਿਲੇ ਦਿਨ ਸ਼ਾਮਾਂ ਨੂੰ, ਦੂਜੇ ਦਿਨ ਸ਼ਾਮਾਂ ਨੂੰ ਵੇਖਣਾ ਵੀ ਪੱਕੇ ਕਿ ਨਹੀਂ, ਅਤੇ ਪਤਾ ਵੀ ਨਾ ਲੱਗਣ ਦੇਣਾ ਵੀ ਵੱਡਿਆਂ ਨੂੰ ਪਤਾ ਨਾ ਲੱਗੇ ਵੀ ਵੇਖ ਆਏ ਨੇ, ਵੀ ਧਿਆਨ ਹੁੰਦਾ ਸੀ ਫਲਾਂ ਵੱਲ। ਅਤੇ ਹੁਣ ਉਹਨਾਂ ਤੋਂ ਅਸੀਂ ਫਿਰ ਸਾਨੂੰ ਪਤਾ ਲੱਗਾ ਵੀ ਕਿਹੜੇ ਹਿਸਾਬ ਨਾਲ ਤਿਆਰ ਕਰਨਾ ਆ। ਫਿਰ ਇਹਨੂੰ ਦਵਾਈ ਲਗਾ ਕੇ ਕਵਰ ਕਰਕੇ ਅਖਬਾਰ ਦੇ ਨਾਲ ਉੱਪਰੋਂ ਗੱਤੇ ਨਾਲ ਢੱਕ ਦੇਣਾ ਇਹਨੂੰ ਢੱਕ ਕੇ ਅਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਬੰਦ ਕਰ ਦੇਣਾ ਆ ਵੀ ਜਿਹੜੀ ਇੱਕ ਤਾਂ ਹਵਾ ਨਾ ਲੱਗੇ ਬਾਹਰੋਂ ਅਤੇ ਇੱਕ ਜਿਹੜੀ ਅੰਦਰੋਂ ਇਹ ਦਵਾਈ ਦੀ ਗੈਸ ਨਾ ਨਿਕਲੇ। ਫਿਰ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਇੱਕ ਤੋੜਾ ਲੈਣਾ ਹੈ ਅਤੇ ਤੋੜਾ ਚੜ੍ਹਾ ਦੇਣਾ ਹੈ। ਤੋੜਾ ਚੜ੍ਹਾਉਣ ਤੋਂ ਬਾਅਦ 'ਚ ਇਹਦਾ ਮੂੰਹ ਜਿਹੜਾ ਇਹਨੂੰ ਮੂੰਹ ਬੰਨ੍ਹ ਦਿਓ ਅਤੇ ਬੰਨ੍ਹ ਕੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਕੇ ਅਤੇ ਰੱਖ ਦੇਣਾ ਜਿੱਥੇ ਵੀ ਘਰ ਦੇ ਵਿੱਚ ਸਮੈਲ ਨਾ ਆਵੇ। ਸਾਈਡ ਦੇ ਉੱਤੇ ਕਿਤੇ ਰੱਖ ਦਿਓ, ਜਿਹੜਾ ਮਤਲਬ ਵੀ ਅੰਦਰ ਸੌਣ ਵਾਲੀ ਜਗ੍ਹਾ ਦੇ ਉੱਤੇ ਨਹੀਂ ਇਹਨੂੰ ਆਪਾਂ ਰੱਖਣਾ, ਕਿਉਂਕਿ ਦਵਾਈ ਦੀ ਵਿੱਚ ਗੈਸ ਹੁੰਦੀ ਕਾਫੀ ਜ਼ਿਆਦਾ ਅਤੇ ਗੈਸ ਦੀ ਸਮੈਲ ਨਾ ਆਵੇ, ਜੋ ਵੀ ਬੱਚਿਆਂ ਨੂੰ ਵੀ ਘਰ ਦੇ ਵਿੱਚ ਪਰੇਸ਼ਾਨੀ ਨਾ ਆਵੇ। ਸਾਈਡ 'ਤੇ ਇਹਨੂੰ ਰੱਖ ਦਿਓ ਖੁੱਲ੍ਹੀ ਕਿਤੇ ਬੰਨੇ ਅਤੇ ਜੋ ਤਾਂ ਜੋ ਗੈਸ ਦੀ ਸਮੈਲ ਨਾ ਆ ਸਕੇ। ਅਤੇ ਇਹਨੂੰ ਤਕਰੀਬਨ ਅਸੀਂ ਤਿੰਨ ਕੁ ਦਿਨ ਵਾਸਤੇ ਮਤਲਬ ਰੱਖਿਆ ਸੀ। ਜਿਵੇਂ ਇੱਕ ਦਿਨ ਮਤਲਬ ਇਹਨੂੰ ਲਾਏ ਸਵੇਰੇ ਅਤੇ ਦੂਸਰੇ ਦਿਨ ਵੀ ਨਹੀਂ ਅਤੇ ਤੀਸਰੇ ਤਿੰਨ ਦਿਨ ਤੱਕ ਇਹਨੂੰ ਅਸੀਂ ਰੱਖਿਆ ਸੀ। ਅਤੇ ਤਿੰਨਾਂ ਦਿਨਾਂ ਬਾਅਦ ਮੁੜ ਕੇ ਅਸੀਂ ਇਹਨੂੰ ਖੋਲ੍ਹ ਖੋਲ੍ਹ ਕੇ ਲਿਆਂਦਾ ਆ ਅਤੇ ਆਹ ਤੀਸਰੇ ਦਿਨ ਬਾਅਦ ਦੀ ਵੀਡੀਓ ਆ। ਅਤੇ ਤੀਸਰੇ ਦਿਨ ਬਾਅਦ ਫਿਰ ਜਦੋਂ ਅਸੀਂ ਇਹਨਾਂ ਨੂੰ ਖੋਲ੍ਹਿਆ ਅਤੇ ਕੇਲੇ ਮਤਲਬ ਪੱਕ ਕੇ ਤਿਆਰ ਹੋ ਚੁੱਕੇ ਸੀ। ਅਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਬਜ਼ਾਰੀ ਕੇਲਿਆਂ ਵਾਂਗੂ ਪੂਰੇ ਪੱਕ ਕੇ ਤਿਆਰ ਹੋ ਚੁੱਕੇ ਨੇ। ਅਤੇ ਆਪਾਂ ਇਹਨੂੰ ਪਾਣੀ ਦੇ ਨਾਲ ਮੁੜ ਕੇ ਇਹਨੂੰ ਆਪਾਂ ਉੱਤੋਂ ਸਾਫ਼ ਕਰ ਲੈਣਾ ਹੈ। ਪਾਣੀ ਨਾਲ ਸਾਫ਼ ਕਰਕੇ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲਓ ਅਤੇ ਦਵਾਈ ਜਿਹੜੀ ਉਹ ਬਰੀਕ ਹੋ ਜਾਂਦੀ, ਗੈਸ ਜਿਹੜੀ ਖਤਮ ਹੋ ਜਾਂਦੀ ਉਹਦੀ। ਅਤੇ ਇਹਨੂੰ ਮਤਲਬ ਜਿਵੇਂ ਮੰਨ ਲਓ ਅੱਜ ਅਸੀਂ ਕੱਢ ਲਏ, ਇਹਨੂੰ ਧੋ ਕੇ ਰੱਖ ਲਓ ਅਤੇ ਸ਼ਾਮ ਤੱਕ ਤੁਸੀਂ ਮਤਲਬ ਖਾ ਸਕਦੇ ਜੇ। ਅਤੇ ਬਹੁਤ ਹੀ ਵਧੀਆ ਤਿਆਰ ਹੋ ਜਾਂਦੇ ਨੇ ਅਤੇ ਸਾਨੂੰ ਸਾਰਿਆਂ ਨੂੰ ਲਗਾਉਣੇ ਚਾਹੀਦੇ ਨੇ। ਅਤੇ ਕੋਈ ਜਗ੍ਹਾ ਵੀ ਇੰਨੀ ਨਹੀਂ ਮਤਲਬ ਇਹ ਮੱਲਦੇ ਅਤੇ ਬਹੁਤ ਜ਼ਿਆਦਾ ਲੱਗਣੇ ਸ਼ੁਰੂ ਹੁੰਦੇ। ਇੱਧਰ ਆਪਾਂ ਕਾਫੀ ਮੁਸ਼ੱਕਤ ਤੋਂ ਬਾਅਦ ਇੱਕ ਮੱਝ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਭਾਲ ਕਰਨੀ ਪੈਂਦੀ ਡੰਗਰਾਂ ਦੀ ਵੀ ਚੰਗਾ ਡੰਗਰ ਮਿਲ ਜੇ। ਅਤੇ ਦੱਸ ਤਾਂ ਕੁਝ ਹੋਰ ਪੈਂਦੀ ਉੱਥੇ ਜਾ ਕੇ, ਮੁੜ ਕੇ ਅਤੇ ਘਰ ਆਣ ਕੇ ਕੁਝ ਹੋਰ ਨਿਕਲਦਾ ਹੈ। ਚਲੋ ਵਾਹਿਗੁਰੂ ਮਿਹਰ ਕਰਨ, ਜਿੱਦਾਂ ਦੀ ਵੀ ਚਲੋ ਵੀ ਕਰਮਾਂ ਵਾਲੀ ਮੱਝ ਬਹੁਤ ਵਧੀਆ ਠੀਕ ਆ ਦੁੱਧ ਨੂੰ। ਅਤੇ ਆਪਾਂ ਲੈ ਕੇ ਆਏ ਹਾਂ, ਸ਼ਾਮੀ ਹਨੇਰਾ ਹੀ ਹੋ ਗਿਆ ਸੀ ਅਤੇ ਬੱਚੇ ਹੀ ਦੇਖਣ ਡਏ ਸੀ ਲਾਗੇ ਵੀ ਆਣ ਕੇ ਵੀ ਮੱਝ ਲੈ ਕੇ ਆਏ ਨੇ। ਅਤੇ ਇਹ ਆ ਵੀ ਘਰ ਦਾ ਦੁੱਧ ਜਿਹੜਾ ਆ ਨਾਲ ਫਿਰ ਚੱਲਦਾ।
ਆ ਗਏ ਜੇ?
ਹਾਂ, ਇੱਧਰ ਆਪਾਂ ਵੰਡ ਬਣਾ ਲਿਆਂਦਾ ਕਿ ਵੰਡ ਤੇ ਸਾਰੀ ਦਿਹਾੜੀ ਲੰਘ ਜਾਂਦੀ ਹਿਸਾਬ ਨਾਲ ਸਾਰੀਆਂ ਚੀਜ਼ਾਂ ਪਾਉਣ ਦੇ ਨਾਲ ਫਿਰ।
ਬਣਾ ਲਿਆ ਦਾ ਵੰਡ? ਹੂੰ। ਹੂੰ। ਦੁੱਧ ਪੀਣਾ ਕਿਹੜਾ ਸੌਖਾ।
ਆਹੋ, ਇਹ ਤਾਂ ਗੱਲ ਹੈਗੀ ਆ, ਮਿਹਨਤ ਵੀ ਫੁੱਲ ਹੋ ਜਾਂਦੀ ਸਾਰੀ ਦਿਹਾੜੀ।
ਹੂੰ। ਹੂੰ।
ਤੇ
ਤੇ ਕੁਛ ਤੋੜੇ ਅੰਦਰ ਛੱਡ ਆਏ ਜੇ?
ਕੋਈ ਤੋੜੇ ਅੰਦਰ ਰੱਖ ਆਇਆ, ਇੱਕ ਗੱਡੀ 'ਚ ਰਹਿ ਗਿਆ, ਇੱਕ ਆਇਆ ਤੇ ਦੋ ਤਿੰਨ ਅੰਦਰ ਰੱਖਦੇ ਨੇ।
ਅਜੇ ਵਿੱਚ ਵੀ ਗੱਡੀ ਤੇ? ਹੂੰ। ਠੀਕ ਆ।
ਹਾਂ,
ਚਲੋ ਫਿਰ ਇਹ ਵੀ ਰੱਖੋ, ਚਾਹ ਬਣ ਚੱਲੀ ਆ, ਚਾਹ ਪੀਓ ਫਿਰ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਚਾਹ ਬਣਾ ਰਹੇ, ਠੰਡ ਬਹੁਤ ਹੈ।
ਠੀਕ ਆ।
ਲਓ ਜੀ, ਬਾਏ।